ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਜਿਹੜਾ ਇਹ ਖੰਭਾ ਹੈ, ਹੁਣ ਦੇਖ ਲਓ ਤੁਸੀਂ ਸੜਕ ਦੇ ਵੀ ਕਿੱਥੇ ਹੈ। ਇਹ ਇੱਥੇ ਲਾਈਨ ਬਣਦੀ ਹੈ ਸਹੀ। ਹੁਣ ਜਿਹੜਾ ਕੋਈ ਆਉਂਦਾ ਉਧਰੋਂ ਜਾਂ ਕੋਈ ਕਿਸੇ ਦਾ ਟਰੈਕਟਰ ਹੈ, ਚਾਹੇ ਕਾਰ ਜੀਪ ਹੈ, ਹੁਣ ਜੇ ਸਿੱਧੇ ਆਉਂਦੇ, ਕੋਈ ਬੰਦਾ ਮਾੜਾ ਜਿਹਾ ਮਿਸਟੇਕ ਵਰਤ ਗਿਆ ਵੀ ਗੱਲ ਹੀ ਪੈ ਗਿਆ ਜਾਂ ਕਿਸੇ ਨਾਲ ਗੱਲ ਕਰਨ ਲੱਗ ਗਿਆ ਤੇ ਆ ਕੇ ਠਾਹ ਇਹਦੇ ਵਿੱਚ ਵੱਜਦਾ। ਹੁਣ ਅੱਗੋਂ ਚੀਜ਼ ਆ ਗਈ, ਹੁਣ ਅਗਲਾ ਕਿੱਧਰ ਜਾਵੇ? ਜੋ ਕੰਨੀ ਤੇ ਤਾਂ ਆਹ ਬੰਝ ਗੱਡ ਰੱਖਿਆ। ਇੰਨਾ ਕੁ ਤਾਂ ਮੈਂ ਵੀ ਕਹੂੰਗਾ ਵੀ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਖੰਭਾ ਲਾ ਕਿੱਥੇ ਰਹੇ ਹਾਂ, ਕਿ ਬਸ ਇਹ ਵੀ ਨਹੀਂ ਸੋਚਦੇ, ਹੁਣ ਸਾਡੇ ਸਿਰ ਤੇ ਹੀ ਹੈ ਸਾਰਾ ਕੁਝ। ਆਹ ਕੀ ਕਰਿਆ ਪਿਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਵਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਦੋਸਤੋ ਸਾਰੇ ਠੀਕ ਠਾਕ ਹੋ?
ਹਾਂ ਜੀ, ਵਧੀਆ ਜੀ, ਵਧੀਆ।
ਇੱਕ ਆ ਨਲਾਇਕੀ ਦਿਖਾਉਂਦੇ ਆ ਜੀ।
ਹਾਂਜੀ।
ਮਹਿਕਮੇ ਦੋਵੇਂ ਹੀ ਨਲਾਇਕ ਨੇ, ਇੱਕ ਨਹੀਂ ਆਪਾਂ ਕਹਿ ਸਕਦੇ।
ਠੀਕ ਹੈ ਜੀ। ਠੀਕ ਹੈ ਜੀ।
ਬਿਜਲੀ ਬੋਰਡ ਵਾਲਾ ਮਹਿਕਮਾ ਵੀ ਨਲਾਇਕ ਹੈ ਤੇ ਸੜਕਾਂ ਵਾਲਾ ਮਹਿਕਮਾ ਵੀ ਨਲਾਇਕ ਹੈ। ਆਪਾਂ ਉਹ ਲਹਿਰੀ ਵਾਲੀ ਸੜਕ ਤੇ ਵੀ ਆਪਾਂ ਦੇਖਦੇ ਹਾਂ ਕਿੰਨੇ ਦਰਖਤ ਨੇ ਜਿਹੜੇ ਵਿੱਚ ਵਿਚਾਲੇ ਨੇ ਜਮਾ।
ਹਾਂਜੀ ਹਾਂ।
ਠੀਕ ਹੈ।
ਹੂੰ।
ਅੱਛਾ, ਜਿਉਂ ਤਾਂ ਸਰਕਾਰ ਮਤਲਬ ਵੀ ਫਰਮਾਨ ਲਾ ਆਉਂਦੀ ਹੈ, ਉਹ ਤਾਂ ਕਿੰਨੇ ਦਰਖਤ ਪੱਟਦੀ ਹੈ ਸਰਕਾਰ ਜਦੋਂ ਜਿਹੜੇ ਮਤਲਬ ਮੋੜ ਵਾਲੀ ਸੜਕ ਹੈ, ਉਹ ਸਾਰੇ ਦਰਖਤ ਚੱਕੇ ਆ ਉਹਦੇ ਏ ਟੂ ਜ਼ੈਡ।
ਹਾਂ। ਹਾਂ ਜੀ। ਠੀਕ ਹੈ ਜੀ।
ਤੇ ਜਿੱਥੇ ਮਤਲਬ ਲੋਕਾਂ ਦੀ ਜਾਨ ਦਾ ਖਤਰਾ ਹੁੰਦਾ, ਉੱਥੇ ਇਹ ਇੱਕ ਦਰਖਤ ਨੂੰ ਵੀ ਨਹੀਂ ਹਿਲਾਉਂਦੇ।
ਠੀਕ ਹੈ ਜੀ।
ਉੱਥੇ ਪਤਾ ਨਹੀਂ ਅਸੂਲ ਕਿੱਦਾਂ ਦੇ ਬਣ ਜਾਂਦੇ ਆ, ਪਰ ਜਦੋਂ ਸਾਰੇ ਦਰਖਤ ਚੱਕਣੇ ਹੁੰਦੇ ਆ, ਉਹ ਚੱਕਣੇ ਉਦੋਂ ਉਹਨਾਂ ਦੇ ਅਸੂਲ ਮਤਲਬ ਵੀ ਸਾਰੇ ਇੱਕ ਪਾਸੇ ਹੋ ਜਾਂਦੇ ਆ।
ਇੱਕ ਪਾਸੇ ਹੋ ਜਾਂਦੇ ਆ।
ਇੱਥੇ ਹੁਣ ਆਹ ਖੰਭਾ ਆ ਗਿਆ, ਇੱਕ ਤਾਂ ਕਾਣੀ ਹੈ, ਇੱਕ ਕਣ ਪੈ ਗਿਆ ਉੱਤੋਂ।
ਹੂੰ।
ਠੀਕ ਹੈ ਜੀ।
ਹੂੰ।
ਇੱਕ ਤਾਂ ਮਤਲਬ ਸੀ ਇਹ ਸੜਕ ਦੇ ਵਿੱਚ, ਉੱਤੋਂ ਹੀ ਟੇਢਾ ਵੀ ਸੜਕ ਤੇ ਹੋ ਗਿਆ
ਹੂੰ। ਹੂੰ।
ਉੱਪਰਲੇ ਪਾਸੋਂ ਵੀ, ਹਨਾ।
ਹੂੰ।
ਤਾਂ ਇਹ ਘੱਟੋ ਘੱਟ ਬਿਜਲੀ ਮਹਿਕਮੇ ਨੂੰ ਚਾਹੀਦਾ ਵੀ ਜਿੱਥੇ ਉਹਨਾਂ ਦੀ ਜਗ੍ਹਾ ਬਣਦੀ ਹੈ।
ਹਾਂਜੀ।
ਹੁਣ ਹਰੇਕ ਪਿੰਡ ਦੀ ਮੁਰੱਬਾਬੰਦੀ ਹੋ ਗਈ ਲਗਭਗ, ਜਿੱਥੇ ਸੜਕ ਦੀ ਜਗ੍ਹਾ ਬਣਦੀ ਹੈ ਤੁਸੀਂ ਉੱਥੇ ਆਪਦੇ ਸਾਈਡ ਤੇ ਖੰਭੇ ਲਾਓ, ਨਾਲ ਤਾਂ ਇੱਕ ਤਰ੍ਹਾਂ ਦੀ ਨਿਸ਼ਾਨਦੇਹੀ ਹੋ ਜੇ ਸੜਕ ਦੇ ਥਾਂ ਦੀ ਇੱਕ ਸਾਈਡ ਤੇ, ਤੇ ਨਾਲੇ ਇਹ ਘੱਟੋ ਘੱਟ ਲੋਕਾਂ ਦੇ ਮਤਲਬ ਵੀ ਜਾਨ ਦਾ ਖੌਅ ਨਾ ਬਣਨ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ। ਹਾਂ ਜੀ।
ਇਹ ਕੱਲ੍ਹ ਦੀ ਜਿਹੜੀ ਘਟਨਾ ਹੈ ਸੁਬਾਹ ਦੀ, ਤਿੰਨ ਬੱਚੇ ਇੱਧਰੋਂ ਸਕੂਟਰੀ ਤੇ ਜਾਂਦੇ ਸੀਗੇ, ਦੋ ਗੁੱਡੀਆਂ ਸੀਗੀਆਂ, ਇੱਕ ਲੜਕਾ ਸੀਗਾ ਚਲਾਉਣ ਵਾਲਾ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ, ਆਪਣੇ ਗ੍ਰੰਥੀ ਸਿੰਘ ਨੇ ਬਾਬਾ ਜੀ, ਉਹਨਾਂ ਦੇ ਬੱਚੇ ਸੀਗੇ।
ਅੱਛਾ ਜੀ। ਠੀਕ ਹੈ ਜੀ।
ਉਹ ਕੁਦਰਤੀ ਕੋਈ ਇੱਧਰ ਚੀਜ਼ ਆ ਗਈ ਤੇ ਉਹ ਇੱਥੋਂ ਲੰਘ ਜਾਂਦੇ ਸੀ ਤੇ ਇੱਧਰ ਮਾੜੀ ਸਕੂਟਰੀ ਨਾਲ ਲੱਗੀ ਇਹਦੇ ਖੰਭੇ ਦੇ, ਤਾਂ ਉਹ ਸਕੂਟਰੀ ਡਿੱਗ ਪਈ।
ਹੂੰ। ਹੂੰ। ਹਾਂ, ਫਿਰ ਜਦੋਂ ਮੂਹਰੋਂ ਚੀਜ਼ ਆਉਂਦੀ ਹੈ ਤਾਂ ਫਿਰ ਬੱਚੇ ਤਾਂ ਕਿਸੇ ਪਾਸੇ ਕਰਨਗੇ ਹੀ।
ਹਾਂ, ਬੱਚਿਆਂ ਤੋਂ ਕੰਟਰੋਲ ਨਹੀਂ ਹੋਇਆ ਉਸ ਹਿਸਾਬ ਨਾਲ, ਤਾਂ ਉਹ ਡਿੱਗ ਪਈ।
ਨਹੀਂ ਹੋਇਆ, ਹਾਂ।
ਤਾਂ ਉਹ ਜਿਹੜੀਆਂ ਦੋ ਗੁੱਡੀਆਂ ਪਿੱਛੇ ਬੈਠੀਆਂ ਸੀ, ਉਹ ਦੋਵਾਂ ਦੇ ਇੱਥੋਂ ਪੱਟ ਟੁੱਟ ਗਏ ਦੋਵਾਂ ਦੇ।
ਓਹੋ।
ਉਹ ਇੱਥੋਂ ਚੱਕ ਕੇ ਹਸਪੀਟਲ ਲੈ ਕੇ ਗਏ।
ਹੂੰ।
ਕੱਲ੍ਹ ਉਹਨਾਂ ਦਾ ਆਪਰੇਸ਼ਨ ਹੋਇਆ, ਉਹਨਾਂ ਦੇ ਉਹ ਰਾਡ ਪਾਏ ਉਹਨਾਂ ਨੇ।
ਅੱਛਾ।
ਠੀਕ ਆ। ਤੇ ਹਜੇ ਉਹਨਾਂ ਵਾਸਤੇ ਮਤਲਬ ਵੀ ਤੁਸੀਂ ਤੁਹਾਨੂੰ ਪਤਾ ਹੀ ਹੈ ਨਾ ਕੁੜੀਆਂ ਦਾ ਕਿੰਨਾ ਔਖਾ ਹੁੰਦਾ, ਜੇ ਥੋੜਾ ਮੋਟਾ ਵੀ ਵੱਜ ਪੈ ਜੇ ਤਾਂ ਆਪਾਂ ਕਿੰਨੇ ਮਤਲਬ ਉਹਨਾਂ ਦੇ ਨੁਕਸ ਕੱਢਣ ਤੱਕ ਜਾਂਦੇ ਆ।
ਬਹੁਤ ਔਖਾ ਜੀ, ਬਹੁਤ ਔਖਾ। ਨੁਕਸ ਕਰਨ ਤੱਕ ਜਾਂਦੇ ਹਾਂ।
ਠੀਕ ਹੈ, ਮੁੰਡਿਆਂ 'ਚ ਕੋਈ ਨੁਕਸ ਨਹੀਂ ਦੇਖਦਾ, ਉਹਨਾਂ ਦੀ ਇਕੱਲੀ ਜ਼ਮੀਨ ਦੇਖੀ ਜਾਂਦੀ ਹੈ, ਕੁੜੀਆਂ 'ਚ ਨੁਕਸ ਦੇਖੇ ਜਾਂਦੇ ਆ।
ਹਾਂ ਜੀ। ਹਾਂ।
ਠੀਕ ਹੈ। ਸੋ ਉਹ ਐਡਾ ਵੱਡਾ ਮਤਲਬ ਵੀ ਕੱਲ੍ਹ ਦਾ ਐਕਸੀਡੈਂਟ ਹੋਇਆ ਜੀ, ਉਹ ਆਹ ਖੰਭੇ ਦੀ ਵਜ੍ਹਾ ਕਰਕੇ।
ਠੀਕ ਹੈ ਜੀ, ਠੀਕ ਹੈ ਜੀ।
ਜੇ ਇਹ ਘੱਟੋ ਘੱਟ ਮਤਲਬ ਬਿਜਲੀ ਵਾਲਿਆਂ ਨੂੰ ਵੀ ਖੁਦ ਦੀਂਦਾ ਵੀ ਅਸੀਂ ਇਹਨੂੰ ਸਾਈਡ ਤੇ ਕਰਕੇ ਲਾ ਦਈਏ। ਉੱਥੇ ਸਾਡੇ ਪਿੰਡ ਦੇ ਕੋਲੇ ਵੀ ਕਿੰਨੇ ਖੰਭੇ ਨੇ ਜਿਹੜੇ ਬਿਲਕੁਲ ਸੜਕ ਦੇ ਵਿੱਚ ਨੇ, ਠੀਕ ਹੈ।
ਹੂੰ ਵਿੱਚ, ਹਾਂ ਜੀ, ਹਾਂ।
ਤਾਂ ਇਹਨਾਂ ਦਾ ਫਰਜ਼ ਬਣਦਾ ਵੀ ਘੱਟੋ ਘੱਟ ਜਿੱਥੇ ਜਗ੍ਹਾ ਬਣਦੀ ਹੈ, ਮਰੱਬਾਬੰਦੀ ਆ ਨਸੇਹੇ ਦੀ ਵੀ ਹੋ ਚੁੱਕੀ ਹੈ, ਮਰੱਬਾਬੰਦੀ ਮਿਰਜਣ ਦੀ ਵੀ ਹੋ ਚੁੱਕੀ ਹੈ, ਸਾਰੇ ਖੰਭੇ ਲੱਗੇ ਹੋਏ ਆ, ਵੀ ਕਿੱਥੇ ਜਾ ਕੇ ਮਤਲਬ ਵੀ ਇਹਨਾਂ ਦਾ ਸੜਕ ਦਾ ਰਾਹ ਬਣਦਾ, ਮਤਲਬ ਵੀ ਜਗ੍ਹਾ ਬਣਦੀ ਹੈ ਸੜਕ ਦੀ ਜਿੱਥੋਂ ਤੱਕ ਹਨਾ।
ਹੂੰ ਹੂੰ ਠੀਕ ਹੈ ਜੀ, ਜਗ੍ਹਾ ਬਣਦੀ ਹੈ। ਹਾਂ, ਕਿੰਨੀ ਸਾਈਡ ਸਾਡੀ ਹੈ ਇੱਧਰ ਪਈ ਹੈ।
ਹਾਂ, ਤਾਂ ਉੱਥੇ ਖੰਭੇ ਲੱਗਣੇ ਚਾਹੀਦੇ ਆ ਸਾਈਡ ਤੇ, ਨਾਲ ਨਿਸ਼ਾਨਦੇਹੀ ਹੋਵੇ, ਨਾਲੇ ਆ ਲੋਕਾਂ ਦਾ ਫਾਇਦਾ ਹੋ ਜਾਏ ਥੋੜ੍ਹਾ ਮੋਟਾ।
ਹਾਂ ਜੀ, ਹਾਂ
ਤੇ ਮੇਰੀ ਬੇਨਤੀ ਤਾਂ ਮਹਿਕਮੇ ਨੂੰ ਇਹੀ ਆ, ਬਿਜਲੀ ਵਾਲੇ ਮਹਿਕਮੇ ਨੂੰ ਖਾਸ ਕਰਕੇ, ਵੀ ਤੁਸੀਂ ਇਹ ਆਪਦਾ ਖੰਭੇ ਸਾਈਡ ਤੇ ਕਰਕੇ, ਉਹ ਜਿਵੇਂ ਉਹ ਪਰਲੇ ਲੱਗੇ ਹੋਏ ਨੇ, ਉਹ ਸਾਈਡ ਤੇ ਲੱਗੇ ਹੋਏ ਨੇ,
ਹਾਂ, ਅੱਗੇ ਕੋਈ ਨਹੀਂ ਬਾਈ, ਦੇਖ ਲਾ ਅਵਤਾਰ, ਤੇ ਆਹੀ ਇਕੱਲੇ ਖੰਭੇ ਉਹ ਹੈ ਜਿਹੜਾ ਇੱਕ ਖੰਭਾ ਹੈ, ਇਹਨੇ ਸਾਰਾ ਸਿਸਟਮ ਗਾਲਤਾ ਹੈ।
ਠੀਕ ਹੈ। ਹਾਂ
ਤਾਂ ਉਹ ਵੀ ਪਰ ਕੋਲੀ, ਪਰ ਚੱਲ ਮੰਨਦੇ ਆ ਫਿਰ ਵੀ ਸਾਈਡ ਤੇ ਹੈ, ਵੀ ਬੰਦਾ ਜੇ ਅੱਗੋਂ ਚੀਜ਼ ਆ ਜੇ ਤਾਂ ਸਾਈਡ ਦੇ ਸਕਦਾ, ਪਰ ਇੱਥੇ ਸਾਈਡ ਵੀ ਨਹੀਂ ਦੇ ਸਕਦਾ।
ਹਾਂ ਹੁਣ ਤੁਸੀਂ ਆਹ ਹੁਣ ਤੁਸੀਂ ਆਹ ਖੰਭਾ ਦੇਖ ਲਿਆ ਵਿੱਚ ਵਿਚਾਲੇ ਆ, ਉਹ ਅੱਗੇ ਜਾ ਕੇ ਉੱਥੇ ਤੁਹਾਨੂੰ ਆਪਾਂ ਵੀਡੀਓ ਦਿਖਾਵਾਂਗੇ ਕੋਲੇ ਜਾ ਕੇ, ਕਿਉਂਕਿ ਇੱਥੋਂ ਤਾਂ ਮਤਲਬ ਵੀ ਪੈਂਦਾ ਦੋ ਤਿੰਨ ਕਿੱਲੇ ਦੂਰ ਪੈਂਦੇ ਆ।
ਹਾਂ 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 ਜੀ, ਹਾਂ
ਉੱਥੇ ਮੇਰਾ ਖੇਤ ਹੈ, ਦੋਵੇਂ ਪਾਸੇ ਮੇਰਾ ਖੇਤ ਹੈ।
ਠੀਕ ਹੈ ਜੀ।
ਇਧਰਲੇ ਪਾਸੇ ਜਗ੍ਹਾ ਜ਼ਿਆਦਾ ਹੈ ਸੜਕ ਦੀ, ਇਧਰਲੇ ਪਾਸੇ ਘੱਟ ਹੈ।
ਹਾਂ
ਤੇ ਉੱਥੇ ਸੜਕਾਂ ਨੂੰ ਮੈਂ ਆਖਿਆ, ਮੈਂ ਕਿਹਾ ਵੀ ਇਹ ਮੇਰੀ ਜਗ੍ਹਾ ਦੋਵੇਂ ਪਾਸੇ, ਤੁਸੀਂ ਸੜਕ ਨੂੰ ਸਿੱਧੀ ਕਰ ਲਓ।
ਹਾਂ
ਉੱਥੇ ਤੁਸੀਂ ਇਹ ਦੇਖਿਓ ਵੀ ਮੋੜ ਕਿੱਦਾਂ ਦਾ ਬਣਾਇਆ ਹੋਇਆ ਇਹਨਾਂ ਨੇ, ਕਿਸੇ ਨੂੰ ਬਿਲਕੁਲ ਨਹੀਂ ਦਿੰਦਾ।
ਹਾਂ, ਦੱਸੋ ਹੁਣ ਕੋਈ ਬਾਹਰੋਂ ਆ ਕੇ ਆਖੂਗਾ, ਜਦੋਂ ਮਾਲਕ ਆਖੀ ਜਾਂਦਾ ਤੁਹਾਨੂੰ, ਫੇਰ ਕੀ ਲੋੜ ਹੈ
ਹਾਂ, ਜੋ ਦੋਵੇਂ ਪਾਸੇ ਮੇਰੇ ਮੇਰੀ ਮਤਲਬ ਬਾਣ ਹੈ ਦੋਵੇਂ ਪਾਸੇ, ਮੈਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ।
ਫੇਰ?
ਜੇ ਮਤਲਬ ਵੀ ਇੱਕ ਮੌਕੇ ਜੇ ਇੱਧਰ ਜਗ੍ਹਾ ਨਾ ਵੀ ਪੂਰੀ ਹੋਵੇ, ਵੀ ਸੜਕ ਦੀ ਆ ਜੇ, ਮਤਲਬ ਮੁੱਕ ਜੇ ਹਨਾ, ਮੈਂ ਫੇਰ ਵੀ ਮੈਨੂੰ ਕੋਈ ਚੱਕਰ ਨਹੀਂ ਵੀ ਜੇ ਫੋਰ ਭੋਰਾ ਇੱਧਰ ਬਣ ਜਾਂਦਾ, ਠੀਕ ਹੈ।
ਹੂੰ ਹੂੰ ਬਣ ਜਾਂਦੀ।
ਸੜਕ ਸਿੱਧੀ ਹੋ ਜਾਂਦੀ ਤਾਂ ਇਹ ਬਿਲਕੁਲ ਸਿੱਧੀ ਨੱਕੀ ਸੇ ਸੜਕ ਹੈ ਜਿਹੜੀ ਚ ਇਹਨਾਂ ਨੇ ਮਤਲਬ ਵੀਹ ਵਾਲਾ ਪਾਏ ਹੋਏ ਆ, ਠੀਕ ਹੈ।
ਹਾਂ, ਵੀਹ ਬਲ ਪਾਏ ਹੋਏ ਐ।
ਤੇ ਉਹ ਆਪਾਂ ਅੱਗੇ ਚੱਲ ਕੇ ਦਿਖਾਉਂਦੇ ਆ।
ਅੱਗੇ ਚੱਲ ਕੇ ਦਿਖਾਉਣੇ ਜੀ। ਚਲੋ ਜੀ, ਚੰਗਾ ਜੀ। ਹਾਂਜੀ, ਇਹ ਬਾਈ ਜੀ ਨੇ, ਅਵਤਾਰ ਨੇ ਪਹਿਲਾਂ ਤੁਹਾਨੂੰ ਕਿਹਾ ਸੀ ਨਾ ਵੀ ਦੋਨੇ ਸਾਈਡਾਂ ਤੇ ਮੇਰਾ ਖੇਤ ਹੈ, ਤੇ ਮੈਂ ਕਿਹਾ ਸੀ ਵੀ ਸੜਕ ਇਹ ਜਿਵੇਂ ਹੈਗੀ ਨਕਸ਼ੇ 'ਚ ਸਿੱਧੀ ਹੋਣੀ ਚਾਹੀਦੀ ਹੈ। ਮੈਨੂੰ ਤਾਂ ਐ ਨਹੀਂ ਪਤਾ ਲੱਗਦਾ ਵੀ ਗੌਰਮੈਂਟ ਹੈ ਕਿੱਥੇ, ਜਿਹੜੀ ਸਹੀ ਸੜਕ ਸਿੱਧੀ ਹੈ ਤੇ ਮਾਲਕ ਕਹਿ ਰਿਹਾ ਵੀ ਬਣਾਓ। ਹੁਣ ਇੱਧਰ ਵੀ ਬਾਈ ਦਾ ਖੇਤ ਹੈ ਤੇ ਇੱਧਰ ਵੀ ਬਾਈ ਦਾ ਖੇਤ ਹੈ। ਇਹ ਕਹਿੰਦਾ ਕੋਈ ਗੱਲ ਨਹੀਂ, ਜੇ ਸੂਤ ਮੇਰੇ ਜਾਂ ਇੱਧਰ ਜਾਵੇ ਜਾਂ ਇੱਧਰ ਜਾਵੇ ਕੋਈ ਚੱਕਰ ਨਹੀਂ, ਪਰ ਸਿੱਧੀ ਰੱਖੋ। ਹੁਣ ਇੱਥੇ ਇਹ ਦੇਖ ਲਓ ਹੁਣ ਕਿੱਡਾ ਵੱਡਾ ਕੰਮ ਕਰਿਆ।
ਉਹ ਉਹ ਜਿਹੜਾ ਖੰਭਾ
ਹੂੰ
ਉਹ ਤਾਂ ਸੜਕ ਉੱਥੋਂ ਹੀ ਸੈੱਟ ਕਰਦੇ ਆਏ, ਇਧਰੋਂ ਸਿੱਧੀ ਲਿਆਉਂਦੇ ਕਰਕੇ।
ਹਾਂ, ਇਹ ਖੰਭੇ ਬਾਈ ਇਹਦੀ ਗੱਲ ਕਰ ਰਿਹਾ, ਇਹ ਆਹ ਸੇ ਆਹ ਖੰਭਾ ਹੈ, ਹੁਣ ਦੇਖ ਲਓ।
ਜਿਹੜਾ ਆਹ ਮੋੜ ਹੈ ਤਾਂ ਮੋੜ ਇੰਨਾ ਮੋੜ ਨਹੀਂ ਪੈਂਦਾ ਸੀਗਾ, ਹੁਣ ਇਹ ਬਹੁਤ ਮਤਲਬ ਜ਼ਿਆਦਾ ਮੋੜ ਬਣ ਗਿਆ ਇਹਦਾ ਹੱਦੋਂ ਵੱਧ ਹੀ।
ਹੂੰ ਹਾਂ, ਬਾਹਲਾ ਬਣਾਤਾ।
ਹਾਂ, ਤਾਂ ਇਹ ਨੁਕਸਾਨਦਾਇਕ ਹੈ।
ਹਾਂ, ਨੁਕਸਾਨਦਾਇਕ ਹੈ। ਜਦੋਂ ਹੈ ਹੀ ਸਿੱਧੀ ਤਾਂ ਫਿਰ ਸਿੱਧੀ ਰੱਖੋ।
ਇਹ ਬਦਲਦੇ ਕਿਉਂ ਨਹੀਂ? ਮੈਨੂੰ ਤਾਂ ਐ ਨਹੀਂ ਸਮਝ ਆਈ ਗੱਲ ਯਾਰ, ਇਹ ਵੀ ਪੁੱਠਾ ਸਿੱਧਾ ਕੰਮ ਕਰਦੇ ਕਿਉਂ ਐ?
ਇੱਕ ਤਾਂ ਉਹ ਹੁੰਦਾ ਆਪਣੇ ਬਹੁਤ ਲੋਕ ਹੁੰਦੇ ਆ ਜਿਹੜੇ ਇਤਰਾਜ਼ ਕਰਨ ਲੱਗ ਜਾਂਦੇ ਆ ਵੀ ਯਾਰ ਆਪਣੇ ਕਿਤੇ ਮੰਨ ਲਓ ਆਪਣੇ ਬੰਨੇ ਨਾ ਸੜਕ ਹੋ ਜੇ, ਬਹੁਤ ਇਤਰਾਜ਼ ਕਰਦੇ ਹੁੰਦੇ ਆ ਨਾ।
ਹੂੰ ਹਾਂ ਜੀ ਹਾਂ।
ਪਰ ਆਪਾਂ ਨੂੰ ਕੋਈ ਇਤਰਾਜ਼ ਨਹੀਂ ਯਾਰ, ਕੋਈ ਗੱਲ ਨਹੀਂ, ਸੜਕ ਤਾਂ ਵਿਚਾਲ ਦੀ ਲੰਘਣੀ ਆ ਆਪਣੇ, ਕਿਸੇ ਪਾਸੇ ਮਰਜ਼ੀ, ਇਹਦਾ ਸੁੱਖ ਵੀ ਆਪਾਂ ਹੀ ਲੈਣਾ।
ਹਾਂ,
ਹੁਣ ਜਿਵੇਂ ਇੱਧਰ ਨਾਲ ਜਗ੍ਹਾ ਹੀ ਨਹੀਂ ਛੱਡੀ ਆ, ਦੋਵੇਂ ਪਾਸੇ ਮੈਂ ਜਗ੍ਹਾ ਛੱਡਦਾ ਆਉਂਦੀ ਤਾਂ ਉਹਦਾ ਫਾਇਦਾ ਹੀ ਮੈਂ ਹੀ ਲੈਣਾ।
ਆਪੇ ਲੈਣਾ। ਹੂੰ ਹੂੰ ਹਾਂ।
ਮੈਂ ਕੋਈ ਵੀ ਚੀਜ਼ ਇੱਥੇ ਖੜਾ ਆਉਂਦਾ, ਕੋਈ ਟਰੈਕਟਰ ਖੜਾ ਆਉਂਦਾ, ਕੋਈ ਆਪਦਾ ਸਾਧਨ ਖੜਾ ਆਉਂਦਾ, ਤਾਂ ਮੈਨੂੰ ਮੁਸ਼ਕਲ ਨਹੀਂ ਆਉਂਦੀ।
ਹੂੰ ਨਾ ਜੀ ਨਾ, ਹਾਂ ਵਧੀਆ ਗੱਲ ਹੈ।
ਠੀਕ ਆ, ਹੁਣ ਆਂਢੀ ਗੁਆਂਢੀ ਆ ਜਿਨ੍ਹਾਂ ਕੋਲ ਜਗ੍ਹਾ ਨਹੀਂ ਹੁੰਦੀ ਬਰਾਬਰ, ਉਹ ਵੀ ਲਿਆ ਕੇ ਮੇਰੇ ਥਾਂ 'ਤੇ ਖੜਾਉਣਗੇ।
<laughs> ਹਾਂ ਹਾਂ, ਪਰ ਸੋਚ ਦਾ ਫਰਕ ਹੈ ਨਾ,
ਆਪਦੇ ਉਹ ਜਗ੍ਹਾ ਨਹੀਂ ਛੱਡੀ ਹੁੰਦੀ ਤੇ ਉਹ ਮੇਰੇ ਥਾਂ 'ਚ ਲਿਆ ਕੇ ਖੜਾਉਂਦੇ ਆ, ਹਨਾ। ਹਾਂ, ਵੀ ਉਹ ਜਗ੍ਹਾ ਤੁਸੀਂ ਬਰਾਬਰ ਰੱਖੋ, ਤੁਹਾਨੂੰ ਲੋੜ ਹੀ ਨਹੀਂ ਪੈਂਦੀ, ਹਨਾ।
ਲੋੜ ਹੀ ਨਹੀਂ ਪੈਂਦੀ।
ਤੇ ਇੱਕ ਆਪਾਂ ਹੌਲੀ ਹੌਲੀ ਬਸ ਇੱਥੇ ਆਹ ਸੈਟਿੰਗ ਕਰ ਰਹੇ ਹਾਂ।
ਹੂੰ
ਇੱਥੇ ਕੁਝ ਦਰਖਤ ਮਤਲਬ ਵੀ ਜਿਹੜਾ ਪਰਮਾਨੈਂਟ ਲਾਉਣੇ ਆ ਆਪਾਂ ਸੜਕ ਦੇ ਉੱਤੇ, ਇੱਧਰਲੇ ਪਾਸੇ ਕਰਕੇ ਲਾਵਾਂਗੇ ਵੀ ਜਿਹਦੀ ਛਾਂ ਆਪਾਂ ਨੂੰ ਕਿਉਂਕਿ ਹਰ ਵਾਰੀ ਚਾਹੀਦੀ ਹੈ।
ਹੂੰ ਹਾਂ ਠੀਕ ਹੈ ਜੀ।
ਪਿਛਲੀ ਵਾਰੀ ਮੈਂ ਬਹੁਤ ਪਛਤਾਇਆ, ਇੱਥੋਂ ਮੈਂ ਸਪੈਦੇ ਪਹਿਲਾਂ ਆਪਾਂ ਕੱਟਤੇ ਸੀਗੇ ਸਾਰੇ, ਤੇ ਉਦੋਂ ਇੱਥੇ ਜਦੋਂ ਅਸੀਂ ਮੱਕੀ ਵੱਢਣੀ ਸੀਗੀ ਉਦੋਂ ਬਹੁਤ ਜ਼ਿਆਦਾ ਧੁੱਪ ਲੱਗੀ ਸਾਨੂੰ ਤੇ ਜਗ੍ਹਾ ਨਹੀਂ ਸੀਗੀ ਸਾਡੇ ਕੋਲੇ ਖੜ੍ਹਨ ਦੀ ਕਿਤੇ।
ਹਾਂ ਹੂੰ ਹੂੰ <laughs> ਖੜਨ ਲਈ। ਹਾਂ
ਹਾਂ, ਤੇ ਹੁਣ ਅਸੀਂ ਆਹ ਸਪੈਦੇ ਐਤਕੀ ਤਿਆਰ ਹੋ ਗਏ ਕੁਛ ਤਾਂ, ਤੇ ਕੁਛ ਹੁਣ ਪਰਮਾਨੈਂਟ ਦਰਖਤ ਲਾ ਰਹੇ ਹਾਂ, ਫਲਦਾਰ ਦਰਖਤ ਲਾਵਾਂਗੇ ਵੀ ਬੰਦਾ ਛਾਂ ਵੀ ਲੈ ਲੇ ਤੇ ਫਲ ਵੀ ਖਾ ਲੇ, ਦੋਵੇਂ ਕੰਮ ਹੀ ਕਰਾਂਗੇ।
ਹੂੰ ਅੱਛਾ, ਫਲ ਵੀ ਖਾਵੇ। ਵਧੀਆ ਬਾਈ। ਬਾਕੀ ਤੁਸੀਂ ਇਹ ਦੱਸਿਓ ਵੀ ਬਾਈ ਦੀ ਸੋਚ ਕਿਹੋ ਜਿਹੀ ਹੈ। ਆ ਤਾਂ ਮੈਨੂੰ ਪਤਾ ਇਹਨੇ ਹੁਣ ਖਾਲ ਦੇ ਨਾਲ ਦੇਖ ਲਓ ਐਂ ਪਹੀ ਬਣਾਈ ਹੋਈ ਹੈ ਇਹ ਬੰਦੇ ਦੀ, ਠੀਕ ਹੈ। ਗੱਲਾਂ ਤਾਂ ਉਹ ਹਰੇਕ ਹੀ ਕਰ ਲੈਂਦਾ, ਪਰ ਕਰਨਾ ਤੁਸੀਂ ਕਹੋਗੇ ਵੀ ਕਰਨਾ ਔਖਾ ਹੁੰਦਾ, ਤੇ ਇਹ ਬੰਦੇ ਨੇ ਕਰਕੇ ਵੀ ਦਿਖਾਇਆ। ਆਹ ਸਾਰਾ ਥਾਂ ਦੇਖ ਲਓ, ਖਾਲ ਨਾਲ ਐ ਨਹੀਂ ਬੰਦਾ ਇੱਧਰੋਂ ਜਾਊਗਾ ਸਿੱਧਾ ਤੇ ਪਾਣੀ ਨੂੰ ਗੇੜਾ ਮਾਰਨ ਜਾਊ, ਅੱਗੇ ਮੋਗਾ ਤੇ ਵੀ ਕਿਤੇ ਦਿੱਕਤ ਆ ਜਾਊਗੀ। ਜੇ ਆਪਾਂ ਸਾਰੇ ਐਂ ਸੋਚ ਕੇ ਰੱਖੀਏ ਤਾਂ ਹੁੰਦਾ। ਸਾਈਡਾਂ ਤੁਹਾਨੂੰ ਦੋਨੇ ਹੀ ਦੀਣਗੇ ਵੀ ਇੱਧਰਲੀ ਤੇ ਇੱਧਰਲੀ 'ਚ ਕੀ ਫਰਕ ਹੈ। ਆਹ ਫਰਕ ਹੈ ਬਸ ਇਕੱਲਾ, ਵੀ ਜਿਹੜੀ ਵਡਿਆਈ ਵਾਲੀ ਗੱਲ ਨਹੀਂ ਹੈ, ਜਿਹੜੀ ਸੱਚਾਈ ਹੈ ਆਪਾਂ ਤਾਂ ਉਹੀ ਗੱਲ ਕਰ ਰਹੇ ਹਾਂ ਵੀ ਆਹ ਤੁਹਾਡੇ ਸਾਹਮਣੇ ਸੱਚਾਈ ਹੈ, ਇਹ ਬੰਦੇ ਦੀ ਜਗ੍ਹਾ ਇਹ, ਤਾਂ ਕਰਕੇ ਇਹਨੇ ਐਂ ਬਣਾ ਕੇ ਰੱਖੀ ਹੋਈ ਹੈ, ਠੀਕ ਹੈ। ਤੇ ਇੱਧਰ ਆਹ ਸਰਕਾਰਾਂ ਦੇਖ ਲਓ ਜਿਹੜੀਆਂ ਇੱਥੇ ਬਲ ਪਾਉਂਦੀਆਂ ਫਿਰਦੀਆਂ ਸੜਕਾਂ 'ਚ, ਤੇ ਸੜਕ 'ਚ ਇੱਥੇ ਕਿਤੇ ਬਲ ਨਹੀਂ ਹੈ। ਉਹ ਦੇਖ ਲਓ ਉਹ ਕਿੱਥੇ ਆਉਂਦੀ ਸੀ ਸੜਕ, ਉਹ ਉੱਥੋਂ ਲੱਗੇ ਇਹ ਐਂ ਤਾਹਾਂ ਚੱਕਣ, ਤੇ ਇੱਧਰ ਸਿੱਧੀ ਐਂ ਜਾਂਦੀ ਸੀਗੀ। ਅੱਗੇ ਦੇਖ ਲਓ ਨਸੇਹਾ ਦਿੰਦਾ ਇੱਥੋਂ, ਇੰਨੀ ਸਿੱਧੀ ਸੜਕ ਹੈ ਸਾਡੀ ਇਹ।
ਹਾਂ, ਇਹ ਬਿਲਕੁਲ ਸਿੱਧੀ ਆ।
ਹਾਂ ਬਿਲਕੁਲ ਸਿੱਧੀ ਹੈ, ਤੇ ਤਾਂ ਵੀ ਵਿੰਗੀ ਕਰਤੀ।
ਹਾਂ, ਇਹ 'ਚ ਬਲ ਬਹੁਤ ਪਾਏ ਆ, ਇਕੱਲਾ ਇੱਥੇ ਨਹੀਂ, ਅੱਗੇ ਪਿੱਛੇ ਬਹੁਤ ਬਲ ਪਾਏ ਆ।
ਬਹੁਤ ਬਹੁਤ ਪਏ ਆ। ਹਾਂ, ਤੇ ਬਿਜਲੀ ਮਹਿਕਮੇ ਨੂੰ ਵੀ ਜ਼ਰੂਰ ਕਹਿੰਦੇ ਅਸੀਂ ਵੀ ਇਹ ਗੱਲਾਂ ਕਰੋ ਤੁਸੀਂ। ਆਹ ਹੁਣ ਖੰਭੇ ਦੇਖ ਲਓ ਜਿਹੜੇ ਤੁਹਾਨੂੰ ਮੈਂ ਦਿਖਾਈ ਜਾਂਦਾ, ਇਹ ਵੀ ਕਿੰਨੇ ਥਾਂ ਕਿਵੇਂ ਵਿੰਗੇ ਟੇਢੇ ਕਿਵੇਂ ਹੋ ਰਹੇ ਹੈ, ਤੇ ਉਹ 'ਚ ਕੋਈ ਗੌਰ ਨਹੀਂ ਨਾ। ਫਿਰ ਪੈਸੇ ਕਾਹਦੇ ਲੈਂਦੇ ਐ? ਤਨਖਾਹਾਂ ਸਾਰੇ ਵੱਧ ਭਾਲਦੇ ਐ ਤੇ ਕੰਮ ਕੋਈ ਭਾਲਦਾ ਨਹੀਂ। ਇਹ ਤਾਂ ਗੱਲ ਹੈ ਕਿ ਨਾ ਬਾਈ ਅਵਤਾਰ?
ਜੀ ਹਾਂਜੀ, ਜ਼ਰੂਰ।
ਹਾਂ ਚੰਗਾ ਜੀ।
ਇਹ ਬਾਈਆਂ ਨੂੰ ਬਿਜਲੀ ਮਹਿਕਮੇ ਵਾਲਿਆਂ ਨੂੰ ਗੁੱਸਾ ਨਹੀਂ ਕਰਨਾ ਚਾਹੀਦਾ ਤੇ ਗੌਰ ਕਰਨੀ ਚਾਹੀਦੀ ਹੈ ਇਸ ਚੀਜ਼ ਦੀ, ਹਨਾ, ਵੀ ਤੁਹਾਡੇ ਤੁਹਾਡਾ ਵੀ ਇਹਦੇ ਵਿੱਚ ਫਾਇਦਾ ਹੈ, ਨੁਕਸਾਨ ਤੁਹਾਡਾ ਮਤਲਬ ਵੀ ਪ੍ਰੋਬਲਮ ਘੱਟ ਆਊਗੀ।
ਹੂੰ ਗੌਰ ਕਰਨੀ ਚਾਹੀਦੀ ਹੈ। ਹਾਂ ਹਾਂ
ਜੇ ਲਾਈਨ ਸਿੱਧੀ ਹੋਊਗੀ ਤਾਂ ਉਹ ਆਪਾਂ ਨੂੰ, ਹਨਾ, ਦੂਜਿਆਂ ਨੂੰ ਪ੍ਰੋਬਲਮ ਘੱਟ ਹੋਊ, ਮਹਿਕਮੇ ਨੂੰ ਵੀ ਮਤਲਬ ਸਮਾਂ ਦੀ ਬਚਤ ਹੋਊਗੀ ਉਹਨਾਂ ਦੀ।
ਹਾਂ, ਪ੍ਰੋਬਲਮ ਘੱਟ ਆਊ। ਹਾਂ ਹਾਂ, ਬਚਤ ਹੋਊ, ਵਧੀਆ ਚੀਜ਼ ਹੈ, ਸਾਰਿਆਂ ਨੂੰ ਫਾਇਦਾ ਉਸ ਚੀਜ਼ ਦਾ।
ਹਾਂ
ਫਾਇਦੇ ਵਾਸਤੇ ਕਹਿ ਰਹੇ ਹਾਂ ਤੁਹਾਨੂੰ ਅਸੀਂ, ਕੋਈ ਤੁਹਾਡੇ ਅਸੀਂ ਵਿਰੁੱਧ ਨਹੀਂ ਚੱਲ ਰਹੇ ਵੀ ਵਿਰੁੱਧ ਚੱਲਦੇ ਹਾਂ, ਵੀ ਸਾਰਿਆਂ ਨੂੰ ਗੌਰ ਕਰਨੀ ਚਾਹੀਦੀ ਹੈ।
ਹਾਂ, ਇਹ ਚੀਜ਼ ਜੀ।
ਚੰਗਾ ਜੀ, ਧੰਨਵਾਦ ਜੀ, ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।